ਮਾਵਾਂ ਦੀ ਗੱਲ ਕਰੀਏ, ਕੱਲ ਸਾਨੂੰ ਨੌਜਵਾਨ ਕਹਿੰਦੇ ਸਾਹਿਬਜ਼ਾਦਿਆਂ ਦੀ ਗੱਲ ਜ਼ਰੂਰ ਕਰਿਓ। ਸਾਹਿਬਜ਼ਾਦਿਆਂ ਦਾ ਜਿੱਥੇ ਸੰਸਕਾਰ ਹੋਇਆ ਸੀ ਨਾ ਗੁਰਦੁਆਰਾ ਜੋਤੀ ਸਰੂਪ, ਸੰਸਕਾਰ ਸਾਧ ਸੰਗਤ ਇਕੱਠਿਆਂ ਦਾ ਹੋਇਆ ਤੇ ਸਾਹਿਬਜ਼ਾਦਿਆਂ ਦੀ ਸੰਸਕਾਰ ਵਾਲੀ ਜਿਹੜੀ ਜਗ੍ਹਾ ਸੀ ਉਹ ਅੰਦਰਲੇ ਬੰਨੇ ਤੇ ਮਾਤਾ ਦੀ ਮਾਤਾ ਗੁਜਰ ਕੌਰ ਦੀ ਜਗ੍ਹਾ ਬਾਹਰਲੇ ਬੰਨੇ। ਕਹਿੰਦੇ ਇਹ ਕੀ ਕਾਰਨ? ਸਭ ਤੋਂ ਮਹਿੰਗੀ ਜ਼ਮੀਨ ਹੈ ਸਿੱਖਾਂ ਦੇ ਕੋਲ। ਉਹਨਾਂ ਸਮਿਆਂ ਦੇ ਵਿੱਚ ਜਿਹੜੀਆਂ ਸੇਠ ਟੋਡਰ ਮੱਲ ਜਿਹੜਾ ਉਹਦਾ ਪੁਰਾਣਾ ਨਗਰ ਸੀ ਨਾ, ਭਵਾਨੀਗੜ੍ਹ ਦੇ ਨੇੜੇ ਆ ਸਾਡੇ ਕੋਲ, ਸੇਠ ਸੀ ਬਹੁਤ ਵੱਡਾ, ਖੜੀਆਂ ਮੋਹਰਾਂ ਵਿਛਾ ਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜਗ੍ਹਾ ਖਰੀਦੀ ਸੀ ਤੇ ਉਸ ਜਗ੍ਹਾ ਦੀ ਕੀਮਤ ਇਤਿਹਾਸਕਾਰ ਕਹਿੰਦੇ ਉਹਨਾਂ ਸਮਿਆਂ 'ਚ ਬਹੱਤਰ ਫੁੱਟ ਜਗ੍ਹਾ ਦੀ ਕੀਮਤ ਇੱਕ ਕਰੋੜ ਤੇ ਨੌ ਲੱਖ ਰੁਪਈਆ। ਅੱਜ ਤੋਂ ਤਿੰਨ ਸੌ ਤੇ ਕੇਵਲ ਤਿੰਨ ਵਰੇ ਉੱਤੇ ਤਿੰਨ ਸੌ ਤਿੰਨ ਸਾਲ ਪਹਿਲਾਂ ਉਹ ਜਗ੍ਹਾ ਦੀ ਕੀਮਤ ਇੱਕ ਕਰੋੜ ਤੇ ਨੌ ਲੱਖ ਇਤਿਹਾਸਕਾਰਾਂ ਨੇ ਦੱਸੀ ਤੇ ਅੱਜ ਦੇ ਸਮੇਂ 'ਚ ਹਿਸਾਬ ਲਾ ਲਓ ਕਿੰਨੀ ਬਣ ਗਈ ਹੋਣੀ। ਆਪਾਂ ਕਹਿੰਦੇ ਹਾਂ ਜੀ ਦਿੱਲੀ ਬੜਾ ਮਹਿੰਗਾ, ਚੰਡੀਗੜ੍ਹ ਬੜਾ ਮਹਿੰਗਾ, ਗੰਗਾ ਨਗਰ ਬੜਾ ਮਹਿੰਗਾ ਪਲਾਟ ਮਿਲਦਾ ਹੈ, ਅਮਰੀਕਾ ਕੈਨੇਡਾ 'ਚ ਬੜੇ ਮਹਿੰਗੇ ਘਰ ਮਿਲਦੇ ਐ, ਤੇ ਐਦੋਂ ਮਹਿੰਗੀ ਜਗ੍ਹਾ ਹੋਰ ਕਿਹੜੀ ਹੋ ਸਕਦੀ। ਇਹ ਤੇ ਖੜੀਆਂ ਮੋਹਰਾਂ ਮੁੱਲ ਤਾਰਿਆ ਸੀ ਤੇ ਬਾਅਦ ਦੇ ਵਿੱਚ ਸਾਧ ਸੰਗਤ ਸੇਠ ਟੋਡਰਮਲ ਨੂੰ ਸਮੇਤ ਪਰਿਵਾਰ ਦੇ ਖਤਮ ਕੀਤਾ ਸੀ ਸੂਬੇ ਵਜ਼ੀਰ ਖਾਨ ਨੇ, ਜਿਨ੍ਹਾਂ ਜਿਨ੍ਹਾਂ ਨੇ ਦੁੱਧ ਪਿਆਇਆ ਸੀ, ਮੋਤੀ ਰਾਮ ਮਹਿਰੇ ਵਰਗੇ ਜਿਨ੍ਹਾਂ ਦੁੱਧ ਛਕਾਉਣ ਦੀ ਸੇਵਾ ਕੀਤੀ, ਉਹ ਕੋਹਲੂ ਥਾਣੀ ਦੀ ਪੀੜੇ ਗਏ। ਸੋ ਆਓ ਵਿਚਾਰ ਕਰਦੇ ਸੀ, ਉਹ ਕਹਿੰਦੇ ਜੀ ਇਹ ਸੰਸਕਾਰ ਤਾਂ ਇਕੱਠੇ ਹੋਇਆ ਤੇ ਜਗ੍ਹਾ ਵੱਖਰੀ ਕਿਉਂ? ਕਹਿਣ ਲੱਗੇ ਅੱਜ ਵੀ ਦਾਦੀ, ਅੱਜ ਵੀ ਕਹਿੰਦੇ ਦਾਦੀ ਆਪਣੇ ਪੋਤਰਿਆਂ ਦੀ ਰਾਖੀ ਬੈਠੀ ਹੈ। ਸਮਝਿਓ ਗੱਲ ਨੂੰ, ਜਿਸ ਘਰ ਦੇ ਵਿੱਚ ਮਾਂ, ਜਿਸ ਘਰ ਦੇ ਵਿੱਚ ਦਾਦੀ, ਜਿਸ ਘਰ ਦੇ ਵਿੱਚ ਸਾਧ ਸੰਗਤ ਕੋਈ ਭੂਆ, ਕੋਈ ਚਾਚੀ, ਕੋਈ ਤਾਈ ਆਪਣੇ ਬੱਚਿਆਂ ਨੂੰ ਸੰਭਾਲ ਰਹੀ ਹੈ, ਸੱਚ ਜਾਣਿਓ ਬਹੁਤ ਘੱਟ ਚਾਂਸ ਹੋਣਗੇ ਉਸ ਘਰ ਦੇ ਵਿੱਚ ਬੱਚੇ ਆਗਿਆਕਾਰੀ ਨਾ ਹੋਣ। ਕੋਈ ਮਾਤਾ ਗੁਜਰ ਕੌਰ ਵਰਗੀ ਸਿੱਖਿਆ ਦੇ ਕੇ ਤਾਂ ਵੇਖੇ ਬੱਚਿਆਂ ਨੂੰ। ਹੁਣ ਤਾਂ ਬਹੁਤ ਸਮੇਂ ਬਾਅਦ ਅੱਜ ਸਾਨੂੰ ਇਹ ਗੱਲ ਯਾਦ ਆਈ। ਸੱਤ ਅੱਠ ਮਹੀਨੇ ਤਾਂ ਸਿਰਸੇ ਦੇ ਵਿਵਾਦ 'ਚ ਹੀ ਲੰਘ ਗਏ।
ਵੇਖੋ ਪਰਿਵਾਰ, ਪਰਿਵਾਰ ਸੰਭਾਲਣਾ। ਮਾਤਾ ਠੰਡੇ ਬੁਰਜ ਵਿੱਚ ਲਈ ਬੈਠੀ ਹੈ ਸਾਹਿਬਜ਼ਾਦਿਆਂ ਨੂੰ, ਠੰਡੇ ਬੁਰਜ ਵਿੱਚ ਕੱਪੜਾ ਨਹੀਂ ਦਿੱਤਾ ਉੱਤੇ ਲੈਣ ਵਾਸਤੇ, ਛਕਣ ਵਾਸਤੇ ਹੁਕਮ ਦੇ ਦਿੱਤਾ ਇਹਨਾਂ ਨੂੰ ਦੇਣਾ ਕੁਝ ਨਹੀਂ। ਠੰਡਾ ਬੁਰਜ, ਉਹ ਜਗ੍ਹਾ ਜਿੱਥੇ ਕਦੇ ਬਾਦਸ਼ਾਹ ਵਜ਼ੀਰ ਗਰਮੀਆਂ ਦੀ ਰੁੱਤੇ ਜਦੋਂ ਬਹੁਤੀ ਗਰਮੀ ਲੱਗਦੀ ਆ ਕੇ ਬਹਿੰਦਾ ਹੁੰਦਾ, ਉੱਥੇ ਠੰਡੀ ਹਵਾ ਪੈਂਦੀ, ਉੱਚੀ ਥਾਂ ਸੀ। ਪੋਹ ਦਾ ਮਹੀਨਾ ਇਦੋਂ ਵੀ ਵੀਹ ਦਿਨ ਬਾਅਦ, ਇਦੋਂ ਵੀ ਸੰਤ ਸੰਗਤ ਬਾਅਦ ਦਾ ਸਮਾਂ ਜਿਹੜਾ ਗਿਆਰਾਂ, ਬਾਰਾਂ, ਤੇਰਾਂ ਪੋਹ। ਹੁਣ ਹੀ ਵੇਖੋ ਕਿੰਨੀ ਠੰਡ ਹੈ, ਅਸੀਂ ਵੇਖ ਰਹੇ ਹਾਂ, ਕੱਲ ਵੀ ਵੇਖਿਆ ਸੀ ਜਦੋਂ ਤੁਸੀਂ ਸੰਗਤ ਵਿੱਚੋਂ ਉੱਠੇ, ਕੱਪੜੇ ਤੁਹਾਡੇ, ਪੱਗਾਂ ਤੁਹਾਡੀਆਂ ਭਿੱਜੀਆਂ ਹੋਈਆਂ, ਤਰੇਲ ਪੈ ਰਹੀ ਏ, ਹਵਾ ਵਗ ਰਹੀ ਹੈ, ਪਰ ਪਿਆਰ ਦੇ ਵਿੱਚ ਬੱਝੇ ਸਾਰੇ ਬੈਠੇ ਹੋ। ਮਾਈਆਂ ਬੀਬੀਆਂ ਬੈਠੀਆਂ, ਬੱਚਿਆਂ ਵਾਲੀਆਂ ਮਾਤਾਵਾਂ ਬੈਠੀਆਂ, ਇਸੇ ਤਰ੍ਹਾਂ ਸਾਡੇ ਨੌਜਵਾਨ ਵੀਰ ਬੈਠੇ ਐ, ਸਾਡੇ ਬਜ਼ੁਰਗ ਬੈਠੇ ਐ। ਠੰਡ ਦੀ ਪਰਵਾਹ ਨਹੀਂ ਕਿਸੇ ਨੂੰ ਵੀ, ਇਹ ਗੁਰੂ ਸਾਹਿਬ ਦੀ ਨਿੱਘੀ ਹਜ਼ੂਰੀ ਹੈ। ਠੰਡ ਭਾਵੇਂ ਲੱਗਦੀ ਹੈ, ਪਰ ਪਿਆਰ ਵਿੱਚ ਬੰਨੇ ਬੈਠੇ ਹੋ ਤੁਸੀਂ ਸਾਰੇ। ਇਹ ਸਭ ਤੋਂ ਵੱਡਾ ਆਸ਼ੀਰਵਾਦ ਹੁੰਦਾ ਇੱਕ ਬੋਲਣ ਵਾਲੇ ਵਾਸਤੇ। ਸੰਗਤ ਉਹਨੂੰ ਧਿਆਨ ਨਾਲ ਸੁਣੇ ਨਾ, ਇਹ ਸਭ ਤੋਂ ਵੱਡੀ ਅਸੀਸ ਹੈ ਉਹਦੇ ਵਾਸਤੇ। ਤੇ ਗਿਆਰਾਂ, ਬਾਰਾਂ, ਤੇਰਾਂ ਪੋਹ ਚਾਰੇ ਪਾਸੇ ਖੁੱਲੀ ਹਵਾ, ਇੱਕ ਸਾਹਿਬਜ਼ਾਦੇ ਨੂੰ ਮਾਤਾ ਖੱਬੇ ਬੰਨੇ, ਇੱਕ ਨੂੰ ਸੱਜੇ ਬੰਨੇ, ਨਾਲ ਲਾ ਕੇ ਆਪਣੀ ਸਾਧ ਸੰਗਤ ਛਾਤੀ ਦੇ ਮਾਂ ਸਿੱਖਿਆ ਦੇ ਰਹੀ ਹੈ। ਬੱਚਿਓ, ਹਮਰੇ ਬੰਸ, ਇਤਿਹਾਸ ਕਹਿੰਦਾ, ਇਤਿਹਾਸ ਦੀਆਂ ਪੰਕਤੀਆਂ ਨੇ, ਬੱਚਿਓ ਹਮਰੇ ਬੰਸ ਰੀਤ ਇਮ ਆਈ ਸੀਸ ਜਾਏ ਪਰ ਧਰਮ ਨਾ ਜਾਈ। ਆਪਣੇ ਵੰਸ਼ ਦੀ ਇਹ ਮਰਿਆਦਾ ਹੈ, ਆਪਣੇ ਘਰ ਦੀ, ਸਿਰ ਲੱਗ ਜਾਵੇ। ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦਾ ਜ਼ਿਕਰ ਕੀਤਾ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਦਾ ਜ਼ਿਕਰ ਕੀਤਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲੇ ਦੀ ਸ਼ਹੀਦੀ ਦਾ ਜ਼ਿਕਰ ਕਰ ਕਰਕੇ ਮਾਤਾ ਬੱਚਿਆਂ ਦੇ ਮਨ ਪੱਕੇ ਕਰ ਰਹੀ ਹੈ। ਮਾਤਾ ਕਹਿ ਰਹੀ ਹੈ, ਇਤਿਹਾਸ ਦੀਆਂ ਪੰਕਤੀਆਂ ਨੂੰ ਅਸੀਂ ਧਾਰਨਾ ਦੇ ਰੂਪ ਦੇ ਵਿੱਚ ਪੜ੍ਹਦੇ ਹਾਂ, ਫਿਰ ਬੱਚਿਆਂ ਨੇ ਜਵਾਬ ਦੇਣਾ। ਉਹ ਸਿਰ ਜਾਵੇ ਤੇ ਧਰਮ ਨਾ ਹਾਰਿਓ, ਮਾਤਾ ਕਹਿੰਦੀ ਪੋਤਿਆਂ ਨੂੰ, ਸਿਰ ਜਾਵੇ ਤੇ ਧਰਮ ਨਾ ਹਾਰਿਓ, ਉਹ ਮਾਤਾ ਕਹਿੰਦੀ।
ਪੋਤਿਆਂ ਨੂੰ। ਸਿਰ ਜਾਵੇ ਤੇ ਧਰਮ ਨਾ ਹਾਰਿਓ, ਮਾਤਾ ਕਹਿੰਦੀ ਪੋਤਿਆਂ। ਸਿਰ ਜਾਵੇ ਤੇ ਧਰਮ ਨਾ ਹਾਰਿਓ, ਮਾਤਾ ਕਹਿੰਦੀ ਪੋਤਿਆਂ ਨੂੰ।
ਗੱਜ ਕੇ ਬੋਲਿਆ ਕਰੋ ਭਾਈ।
ਹਮਰੇ ਬੰਸ ਰੀਤ ਇਮ ਸੀਸ ਜਾਏ ਪਰ ਧਰਮ ਨਾ ਜਾਈ। ਆਖਿਆ ਮਾਤਾ ਗੁਜਰ ਕੌਰ ਨੇ, ਇਹ ਆਖਿਆ ਮਾਤਾ ਗੁਜਰੀ ਜੀਆਂ ਨੇ। ਵੇਖੋ ਇੱਕ ਪਰਿਵਾਰ, ਦਾਦੀ ਕਹਿ ਰਹੀ ਹੈ ਹਮਰੇ ਬੰਸ ਰੀਤ ਇਮ ਆਈ, ਸੀਸ ਜਾਏ ਪਰ ਧਰਮ ਨਾ ਜਾਈ। ਤੇ ਦੂਜੇ ਪਾਸੇ ਨੇ ਪੋਤਰੇ, ਪਤਾ ਕੀ ਕਹਿੰਦੇ? ਖਿਆਲ ਕਰਿਓ ਕੀ ਕਹਿੰਦੇ ਨੇ ਪੋਤਰੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਕੀ ਕਹਿੰਦੇ ਐ? ਕਹਿੰਦੇ ਐ ਮਾਤਾ ਧੰਨ ਭਾਗ ਹਮਾਰੇ ਮਾਈ, ਮਾਤਾ ਧੰਨ ਭਾਗ ਹੋਣਗੇ ਸਾਡੇ ਧਰਮ ਹੇਤ ਜੇ ਇਹ ਤਨ ਜਾਈ।
ਸਤਿ ਸ੍ਰੀ ਅਕਾਲ।
ਵੇਖੋ ਪਰਿਵਾਰ ਦਾ ਤਾਲਮੇਲ, ਵਿਚਾਰਾਂ ਦਾ ਮੇਲ। ਪਰਿਵਾਰ ਸੰਭਾਲਣਾ ਸਿੱਖਣਾ ਨਾ, ਠੰਡੇ ਬੁਰਜ ਵੱਲ ਝਾਤੀ ਮਾਰ ਲਈਏ। ਮਾਤਾ ਕਹਿ ਰਹੀ ਹੈ ਸਿਰ ਲੱਗ ਜਾਵੇ ਧਰਮ ਨਹੀਂ ਜਾਣਾ ਚਾਹੀਦਾ। ਸਾਹਿਬਜ਼ਾਦੇ ਕਹਿੰਦੇ ਮਾਤਾ ਪਰਵਾਹ ਨਾ ਕਰੀ, ਅਸੀਂ ਧੰਨ ਭਾਗ ਸਮਝਾਂਗੇ ਜੇ ਸਾਡੇ ਸਰੀਰ ਧਰਮ ਦੇ ਕੌਮ ਦੇ ਲੇਖੇ ਲੱਗ ਜਾਣ।
ਉਹ ਜਿੰਦ ਲੱਗ ਜੇ ਧਰਮ ਦੇ ਲੇਖੇ, ਧੰਨ ਭਾਗ ਸਾਡੇ ਦਾਦੀਏ। ਜਿੰਦ ਲੱਗ ਜੇ ਧਰਮ ਦੇ ਲੇਖੇ, ਧੰਨ ਭਾਗ ਸਾਡੇ ਦਾਦੀਏ। ਇਹ ਤਨ ਲੱਗ ਜੇ ਧਰਮ ਦੇ ਲੇਖੇ, ਧੰਨ ਭਾਗ ਸਾਡੇ ਅੰਮੀਏ। ਜਿੰਦ ਲੱਗ ਜੇ ਧਰਮ ਦੇ ਲੇਖੇ, ਧੰਨ ਭਾਗ ਸਾਡੇ ਦਾਦੀਏ। ਧੰਨ ਭਾਗ ਸਾਡੇ ਅੰਮੀਏ।
ਧੰਨ ਭਾਗ ਸਾਡੇ ਦਾਦੀਏ।
ਆ ਸਾਹਿਬਜ਼ਾਦਿਆਂ ਦਾ ਜਵਾਬ ਹੈ। ਇਤਿਹਾਸ ਲਿਖਦਾ ਇਤਿਹਾਸ। ਧੰਨ ਭਾਗ ਹਮਾਰੇ ਮਾਈ, ਚਾਰੇ ਪੰਕਤੀਆਂ ਨੂੰ ਇਕੱਠਾ ਪੜ੍ਹ ਲਓ। ਮਾਂ ਕਹਿੰਦੀ ਹੈ, ਦਾਦੀ ਕਹਿੰਦੀ ਹੈ, ਮਾਤਾ ਗੁਜਰੀ ਜੀ ਕਹਿੰਦੀ, ਹਮਰੇ ਬੰਸ ਰੀਤ ਮਾਈ, ਸੀਸ ਜਾਏ ਪਰ ਧਰਮ ਨਾ ਜਾਈ। ਸਾਹਿਬਜ਼ਾਦੇ ਕਹਿੰਦੇ ਧੰਨ ਭਾਗ ਹਮਾਰੇ ਮਾਈ, ਧਰਮ ਹੇਤ ਜੇ ਤਨ ਜਾਈ। ਕਿੱਡੀ ਵੱਡੀ ਸਿੱਖਿਆ ਦਿੱਤੀ। ਤੇ ਅੱਗੋਂ ਸਾਹਿਬਜ਼ਾਦਿਆਂ ਦਾ ਕਿੱਡਾ ਦ੍ਰਿੜ ਜਵਾਬ ਹੈ। ਇੱਕ ਦੀ ਉਮਰ ਹੈ ਸੱਤ ਵਰੇ ਤੇ ਇੱਕ ਦੀ ਉਮਰ ਹੈ ਨੌ ਵਰੇ। ਕਿੱਡਾ ਦ੍ਰਿੜ ਨਿਸ਼ਚੈ ਹੈ ਤੇ ਕਿੱਡਾ ਜਵਾਬ ਹੈ। ਉਹਨਾਂ ਨੇ ਦੱਸ ਦਿੱਤਾ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਤਿੰਨ ਦਿਨ ਕਚਹਿਰੀਆਂ 'ਚ ਪੇਸ਼ੀਆਂ, ਤਿੰਨ ਦਿਨ ਕਚਹਿਰੀਆਂ ਦੇ ਵਿੱਚ ਸੂਬਾ ਹਰ ਪ੍ਰਕਾਰ ਦੇ ਲਾਲਚ ਦਿੰਦਾ ਰਿਹਾ, ਹਰ ਪ੍ਰਕਾਰ ਦੇ ਡਰ ਦਿੰਦਾ ਰਿਹਾ। ਜਾਨ ਜਾਨ ਤੱਕ, ਜਾਨੋਂ ਮਾਰਨ ਤੱਕ ਦੇ ਲਾਲਚ ਦਿੰਦਾ ਰਿਹਾ। ਪਰ ਉਹ ਕੀ ਕਹਿੰਦੇ ਰਹੇ? ਸੂਬਾ ਕਹਿੰਦਾ ਰਿਹਾ, ਉਹ ਕਾਨੂੰ ਜਾਨ ਗਵਾਉਨੇ ਹੋ ਬੱਚਿਓ, ਮੰਨ ਲਓ ਮੇਰਾ ਕਹਿਣਾ, ਕਾਨੂੰ ਜਾਨ ਗਵਾਉਨੇ ਹੋ।
ਬੱਚਿਓ ਮੰਨ ਲਓ ਮੇਰਾ ਕਹਿਣਾ, ਬੱਚਿਓ ਮੰਨ ਲਓ ਮੇਰਾ। ਜਾਨ ਗਵਾਉਂਦੇ ਹੋ ਐਵੇਂ ਜਾਨ ਗਵਾਉਂਦੇ ਹੋ, ਬੱਚਿਓ ਮੰਨ ਲਓ ਮੇਰਾ ਕਹਿਣਾ, ਐਵੇਂ ਜਾਨ ਗਵਾਉਂਦੇ ਹੋ, ਬੱਚਿਓ ਮੰਨ ਲਓ ਮੇਰਾ ਕਹਿਣਾ, ਕਾਹਨੂੰ ਜਾਨ ਗਵਾਉਂਦੇ ਹੋ।
ਮੰਨ ਲੋ ਮੇਰਾ ਕਹਿਣਾ।
ਆ ਕਹਿੰਦਾ ਸੂਬਾ, ਇਹ ਕਹਿੰਦਾ ਸੁੱਚਾ ਨੰਦ। ਤੇ ਸਾਹਿਬਜ਼ਾਦੇ ਕੀ ਕਹਿੰਦੇ ਐ? ਕਹਿੰਦੇ ਕਹਿੰਦੇ ਐ ਸਰੀਰ ਨੇ ਤਾਂ ਇੱਕ ਦਿਨ ਜਾਣਾ ਹੀ ਜਾਣਾ ਹੈ, ਜੇ ਤੇ ਤੇਰੇ ਮੁਸਲਮਾਨ ਬਣਿਆ ਮੌਤ ਨਾ ਆਉਂਦੀ ਹੋਵੇ ਫਿਰ ਤੇ ਅਸੀਂ ਤਿਆਰ ਹਾਂ, ਤੇ ਜੇ ਮਰਨਾ ਹੀ ਮਰਨਾ ਹੈ ਤੇ ਫਿਰ ਸਮੇਂ ਦੀ ਦੂਰੀ ਘਟਾ ਦਿਓ, ਕੀ ਨੌ ਵਰੇ ਤੇ ਕੀ ਨੱਬੇ ਵਰੇ, ਕੀ ਸੱਤ ਸਾਲ ਤੇ ਕੀ ਸੱਤਰ ਸਾਲ, ਜਦੋਂ ਜਾਣਾ ਹੀ ਜਾਣਾ ਹੈ ਤੇ ਫਿਰ ਕਿਉਂ ਨਾ ਕਿਉਂ ਨਾ ਧਰਮੀ ਬਣ ਕੇ ਮਰਿਆ ਜਾਵੇ। ਸੈਂਕੜੇ ਵਰਿਆਂ ਦੀ ਉਮਰ ਨਾਲੋਂ ਉਹ ਇੱਕ ਪਲ ਚੰਗਾ ਹੈ ਜਿਹੜਾ ਸਾਧ ਸੰਗਤ ਗੁਰੂ ਵਾਲਾ ਬਣ ਕੇ ਜਿਉ ਲਿਆ ਹੈ। ਸੈਂਕੜੇ ਸਾਲਾਂ ਦੀ ਉਮਰ ਕਹਿੰਦੇ ਯਾਦ ਰੱਖੀ, ਯਾਦ ਰੱਖੀ ਵਜ਼ੀਰ ਖਾਂ, ਅੱਜ ਤੇਰਾ ਰਾਜ ਹੈ, ਤੇਰੀ ਸੈਨਾ ਹੈ, ਪਰ ਇਹ ਰਾਜ ਗੱਦੀਆਂ ਕਦੇ ਕਿਸੇ ਦੀਆਂ ਨਹੀਂ ਹੋਈਆਂ। ਉਹ ਕਾਹਨੂੰ ਜ਼ੁਲਮ ਕਮਾਉਣਾ ਏ, ਜ਼ਾਲਮਾ ਰਾਜ ਸਦਾ ਨਹੀਂ ਰਹਿਣਾ। ਜ਼ੁਲਮ ਕਮਾਉਣਾ ਏ, ਜ਼ਾਲਮਾ ਰਾਜ ਸਦਾ ਨਹੀਂ ਰਹਿਣਾ।
ਉਹ ਕਾਹਨੂੰ ਜ਼ੁਲਮ ਕਮਾਉਣਾ ਏ, ਐਵੇਂ ਜ਼ੁਲਮ ਕਮਾਉਣਾ ਤੂੰ, ਜ਼ਾਲਮ ਰਾਜ ਸਦਾ ਨਹੀਂ ਰਹਿਣਾ। ਕਾਹਨੂੰ ਜ਼ੁਲਮ ਕਮਾਉਣਾ ਏ, ਪਾਪੀਆ ਰਾਜ ਸਦਾ ਨਹੀਂ ਰਹਿਣਾ। ਜ਼ੁਲਮ ਕਮਾਉਣਾ ਏ, ਉਹ ਕਾਹਨੂੰ ਜ਼ੁਲਮ ਕਮਾਉਣਾ ਏ।
ਓਏ ਪਾਪੀਆ ਰਾਜ
ਇਹ ਸਾਹਿਬਜ਼ਾਦੇ ਆਖਦੇ ਕਿੱਡਾ ਦ੍ਰਿੜ ਨਿਸ਼ਚਾ, ਅਸੀਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹਾਂ। ਤੇ ਸੱਚ ਜਾਣਿਓ, ਇੱਕ ਵਿਚਾਰ ਤੁਹਾਡੇ ਨਾਲ ਸਾਂਝੀ ਕਰਕੇ ਹੀ ਸਮਾਪਤੀ ਕਰਾਂਗੇ, ਅਜੇ ਨਹੀਂ, ਅਖੀਰ ਦੇ ਵਿੱਚ ਤੁਹਾਡੇ ਨਾਲ ਉਹ ਵਿਚਾਰ ਸਾਂਝੀ ਕਰਾਂਗੇ। ਦੁਨੀਆ ਦੇ ਹਰ ਇੱਕ ਪ੍ਰਕਾਰ ਦੇ ਲਾਲਚਾਂ ਨੂੰ ਠੋਕਰ ਮਾਰ ਦਿੱਤੀ, ਕਿਸੇ ਪ੍ਰਕਾਰ ਦਾ ਡਰ। ਕਹਿੰਦੇ ਵੇਖੋ ਨੀਹਾਂ 'ਚ, ਕੰਧ ਵਿੱਚ ਚਿਣ ਦਿਆਂਗਾ, ਕੰਧ ਵਿੱਚ, ਨੀਹਾਂ ਵਿੱਚ। ਕਹਿੰਦੇ ਜੋ ਮਰਜ਼ੀ ਤੇਰੇ ਚਿੱਤ ਵਿੱਚ ਆਉਂਦਾ ਹੈ, ਤੂੰ ਆਪਣਾ ਹਰ ਹਰਬਾ ਹਰ ਹੀਲਾ ਵਰਤ ਲੈ, ਤੇ ਅਸੀਂ ਵੀ ਦੱਸ ਦੇਵਾਂਗੇ ਕਿ ਸਾਡੀਆਂ ਰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੂਨ ਹੈ। ਤੇ ਭਾਵੇਂ ਸੂਬਿਆ ਤੂੰ ਨੀਹਾਂ 'ਚ ਚਿਣਾ ਦੇ, ਅਸਾਂ ਨੀ ਤੇਰੀ ਈਣ ਮੰਨਣੀ। ਭਾਵੇਂ ਸੂਬਿਆ ਤੂੰ ਨੀਹਾਂ 'ਚ ਚਿਣਾ ਦੇ, ਅਸਾਂ ਨੀ ਤੇਰੀ ਈਣ ਮੰਨਣੀ। ਚਿਣਾ ਦੇ, ਅਸਾਂ ਨੀ ਤੇਰੀ। ਉਹ ਭਾਵੇਂ ਸੂਬਿਆ ਤੂੰ ਨੀਹਾਂ 'ਚ ਚਿਣਾ ਦੇ, ਅਸਾਂ ਨੀ ਤੇਰੀ ਈਣ ਮੰਨਣੀ। ਉਹ ਭਾਵੇਂ ਸੂਬਿਆ ਤੂੰ ਨੀਹਾਂ 'ਚ ਚਿਣਾ ਦੇ, ਅਸਾਂ ਨੀ ਤੇਰੀ ਈਣ ਮੰਨਣੀ।
ਉਹ ਭਾਵੇਂ ਸੂਬਿਆ ਤੂੰ। ਹਰ ਪ੍ਰਕਾਰ ਦਾ ਯਤਨ ਕਰ ਲਿਆ ਸਰਹੰਦ ਦੇ ਸੂਬੇ ਨੇ। ਤੇ ਸਾਧ ਸੰਗਤ, ਗੁਰੂ ਸਾਹਿਬ ਦੇ ਲਾਲ ਡੋਲੇ ਨਹੀਂ। ਅਖੀਰ ਬੜਾ ਦਰਦਨਾਕ ਸਾਕਾ ਹੈ ਜਿਹੜਾ ਹਰ ਇੱਕ ਹਿਰਦੇ ਨੂੰ ਝੰਜੋੜ ਜਾਂਦਾ। ਵੱਡੇ ਵੱਡੇ ਕਵੀਆਂ ਦੇ, ਵੱਡੇ ਵੱਡੇ ਦਾਨਸ਼ਮੰਦਾਂ ਦੇ, ਵੱਡੇ ਵੱਡੇ ਜਿਹੜੇ ਸਾਧ ਸੰਗਤ ਬੁੱਧੀਜੀਵੀ ਅਖਵਾਉਂਦੇ ਸਨ, ਜਦੋਂ ਉਹ ਸ਼ਹੀਦਾਂ ਦੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਪੜ੍ਹਦੇ, ਸ਼ਰਧਾ ਦੇ ਨਾਲ ਸਿਰ ਝੁਕ ਜਾਂਦੇ। ਇੱਕ ਕਵੀ ਕਹਿੰਦਾ, ਜੇ ਇਸ ਕੌਮ ਕੇ ਬੱਚੇ ਯੂੰ ਦੇ ਸਕਤੇ ਹੈਂ ਬਲੀਦਾਨ, ਵਰਤਮਾਨ ਚਾਹੇ ਕੁਛ ਵੀ ਹੋ, ਭਵਿੱਖ ਹੈ ਮਹਾਨ। ਕਹਿੰਦਾ ਉਹਦਾ ਅੱਜ ਦਾ ਸਮਾਂ ਭਾਵੇਂ ਕਿਵੇਂ ਦਾ ਕੌਮ ਦਾ, ਉਹਦਾ ਆਉਣ ਵਾਲਾ ਸਮਾਂ ਬੜਾ ਮਹਾਨ ਹੈ। ਆਉਣ ਵਾਲਾ ਸਮਾਂ ਉਸੇ ਕੌਮ ਦਾ ਹੋਵੇਗਾ। ਆਖਰ ਤੇਰਾਂ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਖਿਲਾਰਿਆ। ਜਲਾਦ ਸਮਾਣੇ ਦੇ ਚਿਣਦੇ ਆ ਨੀਹਾਂ ਗੋਡਿਆਂ ਤੱਕ ਜਦੋਂ ਆਈਆਂ ਨਾ, ਉੱਥੇ ਆ ਕੇ ਇੱਟ ਜਦੋਂ ਲੱਗਦੀ ਹੈ, ਇੱਟ ਡਿੱਗ ਪੈਂਦੀ ਹੈ। ਗੋਡੇ ਦੀਆਂ ਚੱਪਣੀਆਂ ਹੁੰਦੀਆਂ, ਜਦੋਂ ਇੱਟ ਲੱਗਦੀ ਡਿੱਗ ਪੈਂਦੀ ਹੈ। ਉਹ ਕਾਰੀਗਰ ਜਦੋਂ ਇੱਟ ਲੱਗਿਆ ਨਾ ਘੜਨਾ, ਸਾਹਿਬਜ਼ਾਦੇ ਕਹਿਣ ਲੱਗੇ, ਕਹਿੰਦੇ ਇਹ ਸਿੱਖ ਸਿੱਖ ਰਾਜ ਦੀ ਨੀਂਹ ਰੱਖੀ ਜਾ ਰਹੀ ਹੈ, ਇਸ ਨੀਂਹ ਦੇ ਵਿੱਚ ਟੁੱਟੀ ਹੋਈ ਇੱਟ ਮਨਜ਼ੂਰ ਨਹੀਂ। ਇਹਦੇ ਵਿੱਚ ਟੁੱਟੀ ਹੋਈ ਇੱਟ ਪ੍ਰਵਾਨ ਨਹੀਂ। ਫੇਰ ਕਹਿੰਦੇ ਇੱਟ ਸਿੱਧੀ ਲੱਗਦੀ ਨਹੀਂ। ਸਾਹਿਬਜ਼ਾਦੇ ਕਹਿੰਦੇ ਇੱਟ ਨਾ ਤੋੜਿਓ, ਇੱਟ ਨਾ ਛਿੱਲਿਓ, ਇੱਟਾਂ ਦੀ ਬਜਾਏ ਸਾਡੇ ਗੋਡਿਆਂ ਦੀਆਂ ਚੱਪਣੀਆਂ ਛਿੱਲ ਦਿਓ।
ਯੋਗੀ ਅੱਲਾ ਯਾਰ ਖਾਂ ਲਿਖਦਾ, ਇੱਕ ਮੁਸਲਮਾਨ, हम अपनी जान दे के औरों की जान बचा के चले हैं, हम सिक्खी की नींव को सिरों पर उठा के चले हैं। ਅਖੀਰ ਨਿਉ ਉੱਚੀ ਹੁੰਦੀ ਜਾਂਦੀ ਹੈ। ਜ਼ਕਰੀਏ ਵਾਂਗੂ ਉਹ ਪਾਪੀ ਦਿਲ ਸਾਧ ਸੰਗਤ ਸੂਬਾ ਸਰਹੰਦ ਵਜ਼ੀਰ ਖਾਂ ਉੱਥੋਂ ਜਾਣ ਲੱਗਿਆ, ਤੁਰ ਗਿਆ, ਵੇਖ ਨਾ ਸਕਿਆ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲ ਆਪਣੇ ਧਰਮ ਦੇ ਵਿੱਚ, ਸਿੱਖੀ ਸਿਦਕ ਦੇ ਵਿੱਚ ਪੱਕਿਆਂ ਰਹਿੰਦਿਆਂ ਸ਼ਹਾਦਤ ਦਾ ਜਾਮ ਪੀ ਗਏ। ਨਿੱਕੀਆਂ ਜਿੰਦਾਂ ਨੇ ਵੱਡੇ ਸਾਕੇ ਕਰਕੇ ਵਿਖਾ ਦਿੱਤੇ। ਹਰ ਇੱਕ ਜ਼ੁਲਮ ਤੋਂ ਬਾਅਦ ਰਾਜ ਪਲਟਿਆ। ਹਰਨਾਕਸ਼ ਨੇ ਜ਼ੁਲਮ ਕੀਤਾ, ਪਰਮਾਤਮਾ ਪ੍ਰਗਟ ਹੋਏ, ਹਰਨਾਕਸ਼ ਦਾ ਰਾਜ ਜਾਂਦਾ ਰਿਹਾ। ਰਾਵਣ ਨੇ ਜ਼ੁਲਮ ਕੀਤਾ ਤੇ ਉਹਦੇ ਰਾਜ ਦਾ ਖਤਮ ਹੋਣ ਦਾ ਕਾਰਨ ਬਣਿਆ। ਕੌਰਵਾਂ ਦਾ ਜ਼ੁਲਮ ਦ੍ਰੋਪਦੀ ਤੇ ਹੋਇਆ, ਉਹਨਾਂ ਦੇ ਰਾਜ ਦੇ ਪਤਨ ਦਾ ਕਾਰਨ ਬਣ ਗਿਆ। ਤੇ ਅੱਜ ਸਾਧ ਸੰਗਤ ਸਾਹਿਬਜ਼ਾਦਿਆਂ ਦੀ ਸ਼ਹੀਦੀ ਮੁਗਲ ਰਾਜ ਦੇ ਖਾਤਮੇ ਦਾ ਕਾਰਨ ਬਣੀ। ਬਾਬਾ ਬੰਦਾ ਸਿੰਘ ਬਹਾਦਰ ਐਸਾ ਤੂਫਾਨ ਫਿਰ ਚੜ੍ਹ ਕੇ ਆਇਆ ਪੰਜਾਬ ਦੇ ਵਿੱਚ, ਪੰਜ ਤੀਰ ਤੇ ਪੰਜ ਸਿੰਘ ਦੇ ਕੇ ਤੋਰਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਉਹਨੇ ਫਿਰ ਚੁਣ ਚੁਣ ਕੇ ਸੋਧੇ। ਕੱਲ ਪੀਰ ਬੁੱਧੂ ਸ਼ਾਹ ਦਾ ਜ਼ਿਕਰ ਕੀਤਾ ਸੀ ਨਾ ਅਸੀਂ। ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਦਿਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ ਕਿ ਬੰਦਿਆ, ਮੇਰੇ ਸਾਹਿਬਜ਼ਾਦਿਆਂ ਦੇ ਕਾਤਲ ਨੂੰ ਬਾਅਦ ਵਿੱਚ ਜਾ ਕੇ ਫੜੀ, ਪਹਿਲਾਂ ਪੀਰ ਬੁੱਧੂ ਸ਼ਾਹ ਦੇ ਕਾਤਲਾਂ ਨੂੰ, ਉਹਦੇ ਪੁੱਤਰਾਂ ਦੇ ਕਾਤਲਾਂ ਨੂੰ ਸਜ਼ਾ ਦੇਵੀਂ, ਸਰਹੰਦ ਵੱਲ ਮੂੰਹ ਬਾਅਦ ਵਿੱਚ ਕਰੀ। ਇਤਿਹਾਸ ਕਹਿੰਦਾ ਬੰਦਾ ਸਿੰਘ ਬਹਾਦਰ ਨੇ ਪਹਿਲਾਂ ਸਢੌਰਾ ਥੇਹ ਕੀਤਾ, ਉਸਮਾਨ ਖਾਨ ਨੂੰ ਖਤਮ ਕੀਤਾ ਤੇ ਉਦੋਂ ਵੱਲ ਉਦੋਂ ਬਾਅਦ ਜਾ ਕੇ ਸਰਹੰਦ ਵੱਲ ਮੂੰਹ ਕੀਤਾ। ਗੁਰੂਆਂ ਦੇ ਪਰਿਵਾਰ ਵੱਲ ਵੇਖ ਲਓ, ਤੇ ਦਾਦੀ ਦੀ ਗੱਲ। ਤੇ ਇੱਕ ਕੱਚੀ ਗੜੀ ਚਮਕੌਰ ਦੀ ਜਿੱਥੇ ਜੰਗ ਸੀ ਕਰਿਆ, ਕੱਲਾ ਕੱਲਾ ਸਿੱਖ ਸੀ, ਸਵਾ ਲੱਖ ਨਾਲ ਲੜਿਆ।
ਇੱਕ ਪਿਤਾ ਵੱਲ ਵੇਖ ਲਓ, ਆਪਣੇ ਪੁੱਤਰਾਂ ਨੂੰ ਰਣ ਤੱਤੇ ਦੇ ਵਿੱਚ ਤੋਰ ਰਿਹਾ। ਜੇ ਪਰਿਵਾਰ ਸੰਭਾਲਣਾ ਸਿੱਖਣਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਵੱਲ ਵੇਖ ਲਓ। ਸਾਨੂੰ ਪਰਿਵਾਰ ਸਾਂਭਣੇ ਆ ਜਾਣਾ। ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਨੇ, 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 ਗੋਬਿੰਦ ਸਿੰਘ ਦਿਆਂ ਲਾਲਾਂ ਨੇ। ਸਾਨੂੰ ਦੱਸਿਆ ਧਰਮ ਨਿਭਾਉਣਾ ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਨੇ, ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਨੇ। ਸਿਰ ਜਾਵੇ ਲੱਖ ਵਾਰ ਜਾਵੇ, ਸਿਰ ਜਾਵੇ ਲੱਖ ਵਾਰ ਜਾਵੇ, ਉਹ ਸਿਰ ਜਾਂਦਾ ਲੱਖ ਵਾਰ ਜਾਵੇ, ਸਿਰ ਜਾਂਦਾ ਲੱਖ ਵਾਰ ਜਾਵੇ। ਉਹ ਅਸੀਂ ਸਿੱਖੀ ਸਿਦਕ ਕਮਾਉਣਾ ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਨੇ। ਸਾਨੂੰ ਦੱਸਿਆ ਧਰਮ ਨਿਭਾਉਣਾ ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਨੇ। ਉਹ ਸਾਨੂੰ ਦੱਸਿਆ ਧਰਮ ਨਿਭਾਉਣਾ ਗੁਰੂ ਗੋਬਿੰਦ ਸਿੰਘ ਦਿਆਂ ਲਾਲਾਂ ਨੇ, ਗੋਬਿੰਦ ਸਿੰਘ ਦਿਆਂ ਲਾਲਾਂ ਨੇ। ਇਹੋ ਜਿਹੇ ਸਾਧ ਸੰਗਤ ਦੰਭੀ ਪਖੰਡੀ ਕਲਗੀਧਰ ਪਾਤਸ਼ਾਹ ਦੀ ਕੀ ਬਰਾਬਰੀ, ਕੀ ਰੀਸ ਕਰ ਸਕਦੇ?
ਮੇਰੀ ਯਾਦ ਦੀ ਫੱਟੀ ਤੇ ਲਿਖੇ ਹੋਏ ਨੇ, ਚੋਜ ਚੋਜੀਆ ਤੇਰੇ ਭੁੱਲਦੇ ਨੀ, ਛਤਰ ਧਾਰੀਆਂ ਦੇ ਸਿਰਾਂ ਦੇ ਛਤਰ ਲੱਖਾਂ, ਤੇਰੇ ਪੈਰ ਦੀ ਜੁੱਤੀ ਦੇ ਮੁੱਲ ਦੇ ਨੀ। ਇਹੋ ਜਿਹਾ ਮਹਾਨ ਗੁਰੂ ਤੇ ਸਾਧ ਸੰਗਤ, ਇਹੋ ਜਿਹੇ ਮਹਾਨ ਗੁਰੂ ਦੇ ਮਹਾਨ ਸੁਪੁੱਤਰ ਅਗਲੇ ਦਿਨਾਂ 'ਚ ਉਹਨਾਂ ਦੀ ਸ਼ਹਾਦਤ ਦੇ ਦਿਨ ਆਉਣੇ ਆ, ਸਾਰੀਆਂ ਸੰਗਤਾਂ ਨੇ ਜੋੜ ਮੇਲੇ ਮਨਾਉਣੇ ਆ।